ਸਰਪੰਚ 1100 ਦੇ ਗਿਆ, 1200 ਦੇ ਟਰੈਕਟਰ ਦਾ ਭਰ ਕੇ ਘਾਟਾ ਹੀ ਪੈਣਾ।
ਹਾਂ, ਬੰਦੂਕ।
ਜਿਹੜੇ ਗਾਣੇ ਹੁੰਦੇ ਹੁਣ ਹਿੱਟ, ਹੁੰਦੇ ਜੱਟਾਂ ਦੇ ਨਾਂ ਤੇ।
ਲੋਡ ਤਾਂ ਕਰ ਲਾ।
ਜਿੱਥੇ ਜੱਟ ਹੈ ਨਹੀਂ ਤੇ ਕੱਟ ਹੈ ਨਹੀਂ। ਜੱਟ ਕੀ ਤੇ ਕੱਟ ਕੀ।
ਹੋ ਗਿਆ।
ਗੋਲੀਆਂ ਵਿੱਚ, ਗੋਲੀਆਂ ਵਿੱਚ।
ਨਹੀਂ, ਖਾਲੀ ਆ, ਗੋਲੀਆਂ ਮੇਰੇ ਕੋਲ।
ਤੇਰੇ ਵਿੱਚ ਹੁੰਦੀ।
ਤੇ ਰਾਮਿਆ, ਐਵੇਂ ਮਿਹਨਤ ਨਹੀਂ ਕੀਤੀ, 20 ਸਾਲ ਹੋ ਗਏ। ਐਸੀ ਮਸਤਾਂ ਦੀ ਯਾਰੀ ਨੀ, ਤਾੜੀ ਮਾਰ ਦੇ ਮਾੜੀ ਜਿਹੀ। ਭੁੱਲ ਜਾਏਗੀ ਦੁਨੀਆ ਸਾਰੀ ਨੀ। ਉਹਨੇ ਕੋ ਕੱਟ ਪਿਆਉਣੀ ਤੇ ਮਸਤ ਬਣਾ ਦੇਣਗੇ ਬੀਬਾ। ਨਾ ਜਾਈਂ ਮਸਤਾਂ ਦੇ ਵਿਹੜੇ। ਉਹ ਬੈਠਾ ਕੰਨੀ ਤੇ ਵੇਖ 31,000 ਵਾਲਾ। ਇੱਥੇ ਸੌ ਨਹੀਂ ਕੱਟਿਆ, ਇਹ ਗਾਲਾਂ ਨਹੀਂ ਹੁੰਦਾ। ਇੱਥੇ ਸੌ ਨਹੀਂ ਕੱਟਿਆ, ਤੇਰੇ ਹੀ 31,000 ਨੇ ਮੈਨੂੰ ਕੀ ਵੇ ਭਰਾਵਾ, ਤੂੰ ਨਾ ਕਰ ਭਰਾਵਾ। ਨਾ ਜਾਈਂ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ। ਨਾ ਜਾਈਂ ਮਸਤਾਂ ਦੇ ਵਿਹੜੇ, ਨਾ ਜਾਈਂ ਸੰਧੂਆਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ।
ਹੁਣ ਤਾਂ 100 ਦੇਣਾ ਹੀ ਪੈਣਾ।
ਸੁਣੋ ਹੁਣ, ਨਾ ਜਾਈਂ ਸੰਧੂਆਂ ਦੇ ਵਿਹੜੇ ਨੀ, ਨਾ ਜਾਈਂ ਸੰਧੂਆਂ ਦੇ ਵਿਹੜੇ ਨੀ, ਪੈਗ ਲਵਾ ਦੇਣਗੇ ਬੀਬਾ। ਨਾ ਜਾਈਂ ਸੰਧੂਆਂ ਦੇ ਵਿਹੜੇ, ਪੈਗ ਲਵਾ ਦੇਣਗੇ ਬੀਬਾ।
ਹੈਂ?
ਸੁਣ, ਸੁਣ ਬਦਨ ਬਈ, ਸੁਣੋ ਸਾਰੇ। ਜਿਵੇਂ ਗੁਲਕੰਦ ਨੀ ਗੁਲਾਬ ਤੋਂ ਬਿਨਾਂ, ਸੰਧੂਆਂ ਦਾ ਮੇਲਾ ਨੀ ਸ਼ਰਾਬ ਤੋਂ ਬਿਨਾਂ। ਜਿਵੇਂ ਗੁਲਕੰਦ ਨੀ ਗੁਲਾਬ ਤੋਂ ਬਿਨਾਂ, ਸੰਧੂਆਂ ਦਾ ਮੇਲਾ ਨੀ ਸ਼ਰਾਬ ਤੋਂ ਬਿਨਾਂ, ਉਹ ਲੱਗੇ ਨਾ ਜਨਾਨੀ ਸੋਹਣੀ ਗੁੱਤ ਤੋਂ ਬਿਨਾਂ। ਤੇ ਮਾਂ ਦਾ ਮੁੱਲ ਪੈਂਦਾ ਨੀ ਪੁੱਤ ਤੋਂ ਬਿਨਾਂ।
ਅੜ ਗਿਆ। ਮੂੰਹ 'ਚ ਦੋ ਉਂਗਲਾਂ ਪਾਉਂਦੇ ਖੜਾ ਸੀ।
ਕੱਟੀ ਦੀ ਵੀ
ਆਏ ਵੀਰੂ ਨਾਲ ਲਿਪ ਕਿਸ ਕਰ ਲੈ।
ਕੱਟੀ ਦੀ ਹਮਦਰਦੀ ਬਿਨਾ, ਕਾਹਦਾ ਓ ਸਿਆਲ ਕਿਹੜਾ ਸਰਦੀ ਬਿਨਾ, ਉਹ ਲੱਗਣਾ ਜਨਾਨੀ ਸੋਹਣੀ ਗੁੱਤ ਤੋਂ ਬਿਨਾ।
ਜਾ ਕੇ ਲੱਤ ਵਾਲਾ ਕਾਹਦਾ ਸਿਆਲ ਜਿਹੜਾ ਸਰਦੀ ਬਿਨਾ।
ਮਾਂ ਦਾ ਮੁੱਲ ਪੈਂਦਾ ਨਹੀਂ ਪੁੱਤ ਤੋਂ ਬਿਨਾ, ਮਾਂ ਦਾ ਮੁੱਲ ਪੈਂਦਾ ਨਹੀਂ ਪੁੱਤ ਤੋਂ ਬਿਨਾ, ਮਾਂ ਦਾ ਮੁੱਲ ਪੈਂਦਾ ਨਹੀਂ ਪੁੱਤ ਤੋਂ ਬਿਨਾ। ਆਹ ਕੀ ਬਣ ਗਿਆ ਭਰਾਵਾ? ਦੇਖ ਭਰਾਵਾ।
ਚੱਲਣੋਂ ਹਟ ਗਿਆ ਵੇਖੋ। ਗੈਸ ਵਾਲੇ ਬਣ ਗਏ।
ਤੂੰ ਸੰਧੂਆਂ ਦਾ ਨਾਂ ਹੀ ਬਾਹਲਾ ਲਈ ਜਾਂਦਾ। ਸੰਧੂਆਂ ਨੇ ਰੋੜੀ ਸੁੱਟਤੀ ਵਿੱਚ। ਕਿਉਂ ਗੋਪੀ?
ਸੁੱਖਾ ਕਿੱਥੇ ਹੈ?
ਸੁਣਿਓ, ਸੁਣਿਓ। ਹਾਂ ਯਾਰ ਬਾਈ, ਲਾ ਯਾਰ। ਭਰਾਵਾ ਖੜ ਜਾ, ਤੇਰੇ ਢਿੱਲੇ ਸੂਟ ਦੀ ਹੈ, 500 ਰੁਪਏ ਰੱਖੀ ਬੈਠੇ ਮੇਰੇ ਯਾਰ।
ਉਹ ਗਵਾਂਢੀ ਕਰੇ ਤਰੱਕੀ, ਗਵਾਂਢੀ ਮੱਚਣੋਂ ਨਹੀਂ ਹਟਦਾ। ਮੇਰੇ ਫੁੱਫੜ ਨੇ ਲਿਖਿਆ ਗਾਣਾ, ਨੂੰ ਲਿਖ ਕੇ ਦਿੱਤਾ ਮੇਰੇ ਫੁੱਫੜ ਨੇ। ਗਵਾਂਢੀ ਕਰੇ ਤਰੱਕੀ ਗਵਾਂਢੀ ਨੇ ਕੱਢਿਆ ਸੀ ਉਹ ਉਹਦੇ ਤੇ।
ਮੇਲਾ ਮੇਲੀ।
ਇਹ ਗੱਲ ਤਾਂ ਹਰ ਕੋਈ ਜਾਣੇ।
ਉਹ ਮੇਰੇ ਫੁੱਫੜ ਨੇ ਲਿਖ ਕੇ ਦਿੱਤਾ ਸੀ। ਹਾਂ। ਪਰਮਿਆ ਲਾ, ਗਵਾਂਢੀ ਕਰੇ ਤਰੱਕੀ, ਗਵਾਂਢੀ ਕਰੇ ਤਰੱਕੀ, ਗਵਾਂਢੀ ਮੱਚਣੋਂ ਨਹੀਂ ਹਟਦਾ।
ਉਹੀ ਲਾਉਂਗਾ ਬਈ।
ਹੁਣੇ ਲਾ।
ਤੇ ਮੇਲਾ ਮੇਲੀਆਂ ਤੇ ਯਾਰਾਂ ਬੇਲੀਆਂ ਦਾ, ਰਾਂਝਾ ਭਾਈਆਂ ਨੂੰ ਛੱਡ ਫਕੀਰ ਹੋਇਆ, ਤੇ ਹੀਰ ਛੱਡ ਗਈ ਪੂਰ ਸਹੇਲੀਆਂ ਦਾ।
ਛੱਡ ਗਈ ਸਾਥ ਸਹੇਲੀਆਂ ਦਾ।
ਇੱਕ ਦਿਨ ਅਸਾਂ ਪਰਦੇਸੀਆਂ ਵੀ ਤੁਰ ਜਾਣਾ, ਤੇ ਕੁੰਡਾ ਮਾਰ ਕੇ ਇਹਨਾਂ ਹਵੇਲੀਆਂ ਦਾ।
ਇੱਕ ਦਿਨ ਅਸੀਂ ਵੀ ਇੱਥੋਂ ਤੁਰ ਜਾਣਾ, ਆਹਾ। ਬੂਹਾ ਮਾਰ ਕੇ ਇਹਨਾਂ ਹਵੇਲੀਆਂ।
ਕੱਚੇ ਕੋਠੇ ਨੂੰ ਵੇਖ, ਕੱਚੇ ਕੋਠੇ ਨੂੰ, ਸੁਣ, ਆ ਜਾ, ਆ ਜਾ, ਆ। ਕੱਚੇ ਕੋਠੇ ਨੂੰ ਜੇਕਰ ਲਿਪੀਏ ਨਾ, ਆਖਰ ਢਹਿੰਦਿਆਂ ਢਹਿੰਦਿਆਂ ਢਹਿ ਜਾਂਦੇ। ਰੁੱਸੇ ਹੋਏ ਨੂੰ ਜੇ ਮਨਾਈਏ ਨਾ, ਤੇ ਫਿੱਕ ਪੈਂਦਿਆਂ ਪੈਂਦਿਆਂ ਪੈ ਜਾਂਦੇ। ਉਹ ਗਹਿਰੀ ਵਾਲਿਆ, ਵਿਆਹ ਦੀ ਉਮਰ ਹੁੰਦੀ, ਨਹੀਂ ਤਾਂ ਰਹਿੰਦਿਆਂ ਰਹਿੰਦਿਆਂ ਰਹਿ ਜਾਂਦੇ।
ਇੱਥੇ ਤਾਂ ਸਾਰੇ ਹੀ ਵਿਆਹੇ ਆ। ਹੈਂ? ਮੈਨੂੰ ਤਾਂ 1.5 ਸਾਲ ਹੋ ਗਏ ਵਿਆਹੇ ਨੂੰ। ਤੁਹਾਡੇ ਨਾਲ ਹੀ ਮੇਰਾ ਵਿਆਹ ਹੋ ਗਿਆ। ਉਹ ਇਹਨਾਂ ਨੂੰ ਆਂਹਦਾ ਹੋਊਗਾ।
ਜਿਹਨੂੰ ਪੱਗ ਦੀ ਕੀਮਤ ਦਾ ਪਤਾ ਹੈ ਨੀ, ਜਿਹਨੂੰ ਪੱਗ ਦੀ ਕੀਮਤ ਦਾ ਪਤਾ ਹੈ ਨੀ, ਉਹਦੇ ਨਾਲ ਪੱਗ ਵਟਾਉਣ ਦੀ ਲੋੜ ਕੀ ਹੈ? ਥੋੜਾ ਦੇ ਭਰਾਵਾ।
ਭਰਾਵਾ ਜਾ ਕੋਲੇ।
ਪਹਿਲੇ ਪੈਗ ਨਾਲ ਸ਼ੇਰ ਨੂੰ ਕਹੇ ਬਿੱਲੀ, ਮੇਰੇ ਵਰਗੇ ਨੂੰ, ਤੇ ਉਹਦੇ ਨਾਲ ਪੱਗ ਵਟਾਉਣ ਦੀ ਲੋੜ ਕੀ ਹੈ?
ਆ ਜਾਓ, ਆ ਜਾਓ, ਸੁਣਨ ਦੀ।
ਕੁਰਸੀ ਛੱਡ, ਕੁਰਸੀ।
ਪਹਿਲੇ ਪੈਗ ਨਾਲ ਸ਼ੇਰ ਨੂੰ ਕਹੇ ਬਿੱਲੀ।
ਜ਼ੋਰ ਨਾਲ ਲਾ, ਬੜਾ ਪਿੱਛੇ ਵੇਖ।
ਚੇਅਰ ਲੈ ਲੈ, ਚੇਅਰ।
ਬਹਿ ਜਾ ਬਈ, ਹੋਰ।
ਉਹ ਕਲਾਕਾਰ ਦੀ ਹਿੱਕ ਵਿੱਚ ਜ਼ੋਰ ਹੈ ਨੀ, ਤੇ ਕੰਨੇ ਸਾਜ਼ ਵਜਾਉਣ ਦੀ ਲੋੜ ਕੀ ਹੈ? ਤਾੜੀ ਮਾਰੋ ਮੜ ਕੇ। ਇਹ ਗੱਲ। ਆ ਜਾ ਬਾਈ।
ਨੋਨੀ ਉਰੇ ਤੈਨੂੰ ਦੇਖਿਆ।
ਦਿਨ ਹੋ ਜੇ ਪਾਣੀਆਂ ਚ ਕਰੇ ਆਸ਼ਿਕੀ ਤੇ ਬਹੇ ਨਾ ਹੱਟ ਤੇ। ਬਾਈ ਨਾਟਕ ਕੀਤਾ ਇਹ, ਉਸ ਤੋਂ ਬਾਅਦ ਵਿੱਚ ਦੁਨੀਆ ਇਸ ਤੋਂ ਕੰਮ ਆਏ।
ਨਹੀਂ, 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 ਲਾਈ ਰੱਖ।
ਨਾਟਕ। ਦਿਨ ਹੋ ਜੇ ਪਾਣੀਆਂ ਚ ਕਰੇ ਆਸ਼ਿਕੀ ਤੇ ਬਹੇ ਨਾ ਹੱਟ ਤੇ। ਆ ਜਾ ਮਾੜਿਆ।
ਫੇਰ ਹੋ ਜੇ ਪਾਣੀਆਂ ਦੇ ਕਰੇ ਆਸ਼ਿਕੀ ਬਹੇ ਨਾ ਜੇ ਹੱਟ ਤੇ।
ਦਾਰੂ ਪੀ ਕੇ ਸੌਦਾ ਜੋ ਵਪਾਰੀ ਕਰਦੇ ਤੇ ਕਦੇ ਨਾ ਹਟਦੇ। ਦਾਰੂ ਪੀ ਕੇ ਸੌਦਾ ਜੋ ਵਪਾਰੀ ਕਰਦੇ ਤੇ ਕਦੇ ਨਾ ਹਟਦੇ।
ਉਹ ਦਾਰੂ ਪੀ ਕੇ ਸੌਦਾ ਜੋ ਵਪਾਰੀ ਕਰਦੇ, ਕਦੇ ਨਾ ਕੁਝ ਖੱਟਦੇ।
ਪੁਲਸੀਆ ਕਦੇ ਨਾ ਲਿਹਾਜ਼ ਕਰਦਾ, ਪੈ ਜੇ ਗੁੱਲੀ ਬਣ ਗਏ। ਜੱਟ ਦੀ ਜ਼ਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਗਏ।
ਜੱਟ ਦੀ ਜ਼ਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਗਏ। ਜੱਟ ਦੀ ਜ਼ਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਗਏ।
ਆ ਬਈ, ਆ ਬਈ।
ਇਹੋ ਜਿਹੇ ਯਾਰ ਤਾਈਂ ਯਾਰੀ, ਇੱਧਰ ਆ। ਇਹੋ ਜਿਹੇ ਯਾਰ ਤਾਈਂ ਯਾਰੀ ਮਾਰੀਏ, ਦੁਖੀ ਦਰਦਾਂ ਦਾ ਨਹੀਂ। ਯਾਰ ਤੂੰ ਲੈਣਾ। ਝੂਠੀ ਨਾ ਗਵਾਹੀ ਦਈਏ ਸੱਚੇ ਬੰਦੇ ਤੇ, ਸਦਾ ਸੱਚ ਦੱਸੀਏ।
ਉਹ ਝੂਠੀ ਨਾ ਗਵਾਹੀ ਦਈਏ ਸੱਚੇ ਬੰਦੇ ਤੇ, ਉਹ ਸਦਾ ਸੱਚ ਦੱਸੀਏ।
ਪਿੰਡ ਵਿੱਚ ਆ ਜੇ ਪੰਚਾਇਤ ਪਿੰਡ ਦੀ, ਤੇ ਕਦੇ ਨਾ ਹੱਕੀਏ।
ਪਿੰਡ ਵਿੱਚ ਆ ਜੇ ਪੰਚਾਇਤ ਪਿੰਡ ਦੀ, ਤੇ ਕਦੇ ਨਾ ਹੱਕੀਏ।
ਉਹ ਗਹਿਰੀ ਵਾਲਾ ਔੜਕ ਤਾਂ ਸੱਚ ਆਖਦਾ, ਗੁੱਸਾ ਨਹੀਂ ਮੰਨਦੇ।
ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਗਏ। ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਗਏ।
ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਗਏ। ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪਹਿਲੀ ਪੁੱਤ ਬਣ ਗਏ।
ਇਹ ਤਾੜੀ ਮਾਰ ਦਿਓ ਬਾਈ।
ਉਹ ਲਾ ਦਿਓ, ਗਵਾਂਢੀ ਕਰੇ ਤਰੱਕੀ ਗਵਾਂਢੀ ਮੱਚਣੋਂ ਨਹੀਂ, ਉਹਦਾ ਗਾਣਾ ਲਾ ਦਿਓ ਇੱਕ।
ਕਿਹੜਾ ਬਾਈ?
ਗਵਾਂਢੀ ਕਰੇ ਤਰੱਕੀ ਗਵਾਂਢੀ ਮੱਚਣੋਂ ਨਹੀਂ ਹਟਦਾ।
ਜਿਹੜੇ ਗੁਆਂਢੀਆਂ ਦੇ ਸਪੀਕਰ ਲਾਇਆ ਤੇ ਗੁਆਂਢ ਰੌਲਾ ਪਾਉਣਾ।
ਓ ਯਾਰ, ਆਪਣੇ ਗਵਾਂਢੀ ਕੁਛ ਨਹੀਂ ਹੁੰਦਾ, ਤੂੰ ਲਾ।
ਗਾਣਾ ਕੋਈ ਗਾਉਣਾ ਹੁੰਦਾ ਨਹੀਂ, ਹੁੰਦੀ ਗੱਲ।
ਓ ਯਾਰ, ਇਹ ਕਿਹੜੀ ਗੱਲ ਹੈ ਗਵਾਂਢੀ, ਇਹ ਤਾਂ ਗਾਣਾ ਹੈ।
ਮੈਂ 2 ਘੰਟੇ ਪ੍ਰੋਗਰਾਮ ਲੇਟ ਕੀਤਾ, ਨਿੱਕਾ ਜੀ, ਇੱਧਰ ਸੁਣੋ ਮੇਰੀ ਗੱਲ। 2 ਘੰਟੇ ਮਹਾਰਾਜ ਲੰਗਰ ਖਵਾਉਣ ਲੱਗ ਗਏ ਤੇ ਉੱਥੇ ਮਹਾਰਾਜ ਜਾਣਾ ਸੀਗਾ ਗੁਰੂ ਘਰ। ਤੇ ਮੈਨੂੰ ਪਰ ਕੁਝ ਲੋਕ ਕਹਿੰਦੇ, ਯਾਰ ਤੂੰ ਪ੍ਰੋਗਰਾਮ ਪੇਸ਼ ਕਰ। ਮੈਂ ਕਿਹਾ ਨਹੀਂ, ਜਿੰਨਾ ਚਿਰ ਬਾਬਾ ਨਹੀਂ ਘਰ ਜਾਂਦਾ, ਮੈਂ ਨਹੀਂ ਕਰ ਰਿਹਾ।
ਉਹ ਗਵਾਂਢੀ ਵੀ ਆਪਣੀ ਹੈ, ਉਹ ਗਵਾਂਢੀ ਆਪਣੀ ਹੈ, ਕਿਉਂ ਐ ਟੈਨਸ਼ਨ ਕਿਉਂ ਲਈ ਜਾਂਦਾ?
ਗੁਆਂਢੀ ਆਪਣੇ ਤਾਂ ਹੁੰਦੇ ਪਰ
ਤੇਰਾ ਉਹਨਾਂ ਨਾਲ ਕੋਈ ਰੌਲਾ? ਮੈਂ ਬੈਠਾ, ਮੈਂ ਬੈਠਾ, ਤੇਰੇ ਤੇ ਕੋਈ ਉਂਗਲ ਚੱਕੂਗਾ ਤਾਂ।
ਜਿਹੜਾ ਮੇਰਾ ਟਾਈਮ ਨਾ, ਉਹ ਸਮਾਪਤ ਹੋ ਚੁੱਕਿਆ।
ਤੂੰ ਉਹ ਗਾਣਾ ਲਾ ਦੇ ਇੱਕ, ਮੈਂ ਬੈਠਾ।
ਆ ਜਾ ਬਾਈ।
ਕਾਪੀ ਦੇ ਘਰੋਂ ਲੈ, ਕਾਪੀ ਲੈ ਕੇ।
ਗਵਾਂਢੀ ਸਾਰੇ ਗਵਾਂਢੀ ਆ, ਵੀ ਤਾਂ ਗਵਾਂਢੀ ਆ ਵੀ, ਤੁਸੀਂ ਗਵਾਂਢੀ ਨਹੀਂ ਗੇ?
ਕਦੀ ਝਗੜੇ ਕਰੀਦੇ ਹੋਏ। ਯਾਰ ਨਾ ਲੜਿਆ ਕਰੋ, ਲੜ ਕੀ ਫਾਇਦਾ? ਸ਼ਿਕਵੇ ਸ਼ਿਕਾਇਤਾਂ ਨਾਲ ਯਾਰ ਨਹੀਂ ਨੱਥੀਂਦੇ ਹੋਏ, ਇੰਜ ਨਹੀਂ ਕਰੀਦੇ। ਆਪੇ ਰੋਗ ਲਾਉਣੇ, ਸੁਣੋ ਗੱਲ, ਆਪੇ ਦੁੱਖ ਦਿੰਦੇ ਲੋਕ, ਆਪੇ ਰੋਗ ਲਾਉਣੇ, ਆਪੇ ਦੇਣੀਆਂ ਦਵਾਵਾਂ। ਜਾਵੇ ਅਸਾਂ ਵੇਖ ਲਈਆਂ ਤੇਰੀਆਂ ਵਫਾਵਾਂ, ਜਾਵੇ ਅਸਾਂ ਵੇਖ ਲਈਆਂ ਤੇਰੀਆਂ ਵਫਾਵਾਂ। ਸੁਣ, ਅੱਲੇ ਅੱਗੇ, ਅੱਲੇ ਅੱਲੇ ਜ਼ਖਮਾਂ ਤੇ, ਅੱਲੇ ਪਤਾ ਕੀ ਕਹਿੰਦੇ ਆ? ਜਿਹੜੇ ਤਾਜ਼ੇ ਹੁੰਦੇ ਆ, ਅੱਲੇ ਅੱਲੇ ਜ਼ਖਮਾਂ ਤੇ ਹੱਥ ਨਹੀਂ ਧਰੀਦੇ ਹੋਏ, ਇੰਜ ਨਹੀਂ ਕਰੀਦੇ।
ਪਿਆਰ ਵਾਲੀ ਮੁੰਦਰੀ ਚ ਨਗ ਪਾਇਆ ਕੱਚ ਦਾ, ਚੋਰੀਆ ਵੇ ਤੈਥੋਂ ਨਾ ਪਛਾਣ ਹੋਇਆ ਕੱਚ ਦਾ। ਪਿਆਰ ਤੇ ਨਕੀਨਾਂ ਵਾਲੇ ਨਗ ਨੀ ਜੜੀਂਦੇ ਹੋਏ, ਇੰਜ ਨਹੀਂ ਕਰੀਂਦੇ ਲਾਲਿਆ। ਲੋਕ ਤਾਂ ਨਹੀਂ ਜਾਣਦੇ, ਮੈਂ ਤਾਂ ਤੈਨੂੰ ਜਾਣਦਾ। ਆ ਜਾ ਭਰਾਵਾ, ਇੱਥੇ ਮੂਹਰੇ ਆ ਜਾ। ਆ ਜਾ ਬਈ।
ਦੇ ਦੇ ਯਾਰ ਮੌਕਾ, ਕਾਪੀ ਦੇ ਘਰੋਂ ਜਾ ਕੇ।
ਕੋਈ ਗੱਲ ਨਹੀਂ ਯਾਰ।
ਆਪੇ ਰੋਗ ਲਾਉਣੇ, ਆਪੇ ਦੇਣੀਆਂ ਦਵਾਵਾਂ, ਜਾਵੇ ਅਸਾਂ ਰੋਕ ਲਈਆਂ ਤੇਰੀਆਂ ਵਫਾਵਾਂ। ਅੱਲੇ ਅੱਲੇ ਜ਼ਖਮਾਂ ਤੇ, ਪਿਆਰ ਵਾਲੇ ਜ਼ਖਮਾਂ ਤੇ ਹੱਥ ਨਹੀਂ ਧਰੀਂਦੇ।
ਕੀ ਹੋ ਗਿਆ ਜੀ?
ਯਾਰ, ਪੱਕ ਤੂੰ ਇੱਥੇ ਆ ਜਾ ਭਰਾਵਾ।
ਯਾਰ ਦੇ ਮੌਕਾ ਯਾਰ।
ਇਹ ਵੀ ਲਾਈਵ ਹੋ ਜਾਣਾ। ਹੋ ਗਿਆ ਵਿੱਚ ਹੋ ਗਿਆ। ਗੈਗ ਡੇਗੀ ਮੈਂ।
ਇਹ ਲਾਊਗਾ ਦੋ ਗੀਤ ਪਿਆਰੇ, ਜੇ ਤਾਂ ਲਾਊਗਾ ਦੋ ਗੀਤ ਪਿਆਰੇ ਤੇ ਮੈਂ ਜਾਊਂਗਾ ਬਲਹਾਰੇ। ਹਾਂ, ਨਹੀਂ ਮੈਂ ਆਊਂ, ਨਹੀਂ ਤਾਂ ਮੈਂ ਜਾਊਂਗਾ ਉਹਦੇ ਦੁਆਰੇ।
Hello, hello. Hello.
ਜਾ ਤੂੰ ਲਾਹ ਦੇ ਕੁੜਤਾ ਪਜਾਮਾ।
ਹੈਲੋ। ਬਾਈ ਜੀ, ਮੈਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ, ਜਿਨ੍ਹਾਂ ਨੇ ਆਪਣੇ ਭੈਣ ਭਰਾਵਾਂ ਨੇ ਮਨੋਰੰਜਨ ਬਹੁਤ ਹੀ ਵਧੀਆ ਕੀਤਾ, ਬਾਬੇ ਦਾ ਸ੍ਰੀ ਦਾ ਆਨੰਦ ਮਾਣਿਆ। ਕੋਈ ਇਤਰਾਜ਼ ਕਰਦਾ ਹੈ ਤਾਂ ਕਰੀ ਜਾਵੇ। ਆਪਦੇ ਘਰੇ ਉਸਨੇ ਆਪਦੇ ਘਰੇ ਖਰਚਾ ਜੋ ਵੀ ਕੀਤਾ, ਉਹ ਆ ਮੇਰੇ ਲਈ ਕੀਤਾ, ਠੀਕ ਹੈ। ਅੱਜ ਆਪਣਾ, ਚਲੋ ਮੈਂ ਗੱਲ ਨਹੀਂ ਕਹਿ ਸਕਦਾ ਕਿ ਆਪੇ ਬਾਬਾ ਸ੍ਰੀ ਚੰਦ ਮਾਲਕ ਸਭ ਦੀ ਝੋਲੀ ਭਰੇ ਪਰਮਾਤਮਾ, ਕੋਈ ਦੁਖੀ ਹੈ, ਕੁਛ ਵੀ ਹੈ, ਉਹਦੀ ਆਤਮਾ ਮਾਲਕ ਨੌਕਰੀ ਲਾਵੇ, ਸੱਚੇ ਪਾਤਸ਼ਾਹ ਤਰੱਕੀ ਕਰੇ। ਆਪਣਾ ਪਿੰਡ ਫਤਿਹਗੜ੍ਹ ਗਹਿਰੀ, ਬੱਚੇ ਬਹੁਤ ਹੀ ਅੱਗੇ ਲੱਗੇ ਆ, ਬੜੀ ਖੁਸ਼ੀ ਹੈ, ਹੋਰ ਵੀ ਲੱਗਣੇ ਚਾਹੀਦੇ ਆ ਵੀ ਆਪਣੇ ਮਾਂ ਪਿਓ ਨੂੰ ਸੇਵਾ ਕਰਨ ਦਾ ਮੌਕਾ ਵੀ ਮਿਲਣਾ ਚਾਹੀਦਾ ਹੈ। ਸੇਵਾ ਕਰੋ, ਉਹਦਾ ਫਰਜ਼ ਨਿਭਾਓ, ਸੇਵਾ ਨਾਲ ਹੀ ਲੱਗਦਾ ਮੇਵਾ, ਪੁੱਤਰ ਮਿੱਠੜੇ ਮੇਵੇ ਸਭ ਨੂੰ ਦੇਵੇ। ਕਿਉਂਕਿ ਅਰਦਾਸ ਬੇਨਤੀ ਇੰਨੀ ਕੁ ਤੁਹਾਡੇ ਅੱਗੇ ਅੱਗੇ ਡਰਾਮਾ ਗਹਿਰੀ ਵਾਲਾ ਔਲਖ ਅਰਦਾਸ ਬੇਨਤੀ ਕਰਦਾ ਹੈ। ਚਲੋ ਮਾਲਕ ਜੋ ਵੀ ਕਰਦਾ ਉਹ ਸਹੀ ਕਰਦਾ ਹੈ। ਉਹ ਆਪਦੇ ਰੰਗਾਂ 'ਚ ਹੈ, ਆਪਾਂ ਆਪਦੇ ਰੰਗਾਂ 'ਚ ਹੈ। ਉਹਨੇ ਆਪਾਂ ਨੂੰ ਮਾਸ ਦਿੱਤਾ ਹੈ, ਰੋਟੀ ਪਾਣੀ, ਯਾਤਰਾ ਕਰਨ ਆਏ ਆ, ਆਪਾਂ ਚਲੇ ਜਾਣਾ ਸਥਾਨ ਤੋਂ, ਕਿਸੇ ਨੇ ਨਹੀਂ ਰਹਿਣਾ। ਜੋ ਵੀ ਕਹੇ ਕਿ ਮੇਰੀ ਕੋਠੀ ਹੈ ਜਾਂ ਮੇਰੇ ਬੰਗਲੇ ਹੈ, ਉਹ ਕਿਸੇ ਨੂੰ ਮੌਕਾ ਨਹੀਂ ਮਿਲਣਾ। ਕਿੱਥੇ ਆਇਆ, ਕੀਆ ਕੀ ਕਮਾਇਆ, ਘੱਲੇ ਆਇਆ ਨਾਨਕਾ, ਸਭੇ ਉੱਡ ਜਾਏ।
ਠੀਕ ਹੈ, ਜੋ ਮਾਲਕ ਨੇ ਕੀਤਾ ਕਰਨਾ।
ਰੱਬ ਨੇ ਜੋ ਜ਼ਿੰਦਗੀ ਦਿੱਤੀ ਨਾ, ਇੱਥੇ ਰਹਿ ਜਾਣਾ, ਇੱਕ ਦਿਨ ਕੁਛ ਨਹੀਂ ਲੈ ਕੇ ਜਾਣਾ।
ਮੈਨੂੰ ਬੰਦੇ ਕਹਿੰਦੇ, "ਯਾਰ ਤੂੰ ਤਾਂ ਯਾਰ ਘਾਟਾ ਪੈ ਜੂ, ਤੈਨੂੰ ਘਾਟਾ ਪੈ ਜੂਗਾ।" ਮੈਂ ਫੇਰ ਕੀ ਹੋ ਗਿਆ, ਘਾਟਾ ਪੈ ਜੂਗਾ? ਫੇਰ ਕੀ ਹੋ ਜੂਗਾ? ਘਾਟੇ ਲੋਕਾਂ ਨੂੰ ਪੈਂਦੇ ਆ, ਬੰਦਿਆਂ ਨੂੰ ਪੈਂਦੇ ਆ। ਮੈਨੂੰ ਘਾਟਾ ਪੈ ਜੂ, ਪੈ ਗਿਆ ਯਾਰ, ਮੈਂ ਲੋਕਾਂ ਨੂੰ ਖੁਸ਼ ਕਰਨਾ। ਜੇ ਨਹੀਂ ਖੁਸ਼ ਕੀਤਾ ਤਾਂ ਤਾੜੀ ਮਾਰ ਕੇ ਦੱਸ ਦੇ ਯਾਰ। ਯਾਰ ਇੰਨੇ ਬੰਦੇ ਨੂੰ ਮੌਕਾ ਦਿੱਤਾ ਆਪਾਂ, ਹਨਾ? ਇੰਨੇ ਬੰਦੇ ਨੂੰ ਮੌਕਾ ਦਿੱਤਾ, ਫੇਰ ਕੀ ਹੋ ਗਿਆ ਯਾਰ, 1500 ਰੁਪਇਆ ਲੱਗ ਗਿਆ, ਫੇਰ ਕੀ ਹੋ ਗਿਆ ਯਾਰ ਸਾਲ ਦਾ। ਇੰਨੇ ਹੁਣ ਮੰਦਰ ਬੇਦੀ ਨੇ ਕਿੰਨਾ ਖੇਚਲ ਕੀਤੀ, ਹੋਰ ਵੀ ਉਹਦੇ ਨਾਲ ਪ੍ਰਬੰਧਕ ਹੈਗੇ ਆ, ਤੇ ਉਹਨੇ ਕਿੰਨੀ ਖੇਚਲ ਕੀਤੀ ਆ। ਬੇਦੀ ਸਾਹਿਬ ਨੇ, ਆਪਣੇ ਸੋਹਣ ਬੇਦੀ ਨੇ, ਜੁਗਨ ਬੇਦੀ ਨੇ, ਜੋਹਨ ਬੇਦੀ ਨੇ ਇੰਨਾ ਮੇਲਾ ਲਵਾਇਆ, ਇੰਨੀ ਖੇਚਲ ਕੀਤੀ ਆ, ਇੰਨੀ ਉਹਨਾਂ ਨੇ ਯਾਰ ਇੰਨਾ ਕੁਛ ਕਮਾਇਆ ਯਾਰ, ਹੈਂ, ਤੇ ਫਿਰ ਉਹਨਾਂ ਯਾਰ, ਉਹਨਾਂ ਦਾ ਪੁੰਨ ਨਹੀਂ ਲੱਗੂਗਾ ਉਹਨਾਂ ਨੂੰ? ਲੱਗੂਗਾ, ਉਹਨਾਂ ਨੂੰ ਲੱਗੂਗਾ। ਠੀਕ ਹੈ ਨਾ? ਬਈ ਉਹਨਾਂ ਨਾਲ ਦੀ ਤਾੜੀ ਮਾਰੋ ਬਾਈ।
ਜੌਨ ਬੇਦੀ ਨਾਂ ਤੇ, ਜੁਗਨ ਬੇਦੀ ਨਾਂ ਤੇ, ਇੱਕ ਗੁਰਪਿਆਰ ਦੇ ਨਾਂ ਤੇ ਤਾੜੀ ਮਾਰ ਦਿਓ ਬਾਈ। 25,000 ਬੰਦੇ ਨੇ ਮਿਲਿਆ ਸੀ।
ਹਾਂ, ਸਾਰਿਆਂ ਨਾਲ ਦੀ ਤਾੜੀ ਮਾਰੋ, ਕੋਈ ਗੱਲ ਨਹੀਂ। ਮੈਂ ਤਾਂ ਕਿ ਨਿਮਾਣਾ ਯਾਰ ਤੁਹਾਡਾ ਬੰਦਾ ਆ ਤਾਂ। ਹਾਂ, ਹਲੇ।
ਚੱਲ ਬਈ ਸਾਹਿਬ। ਆ ਬਾਈ।
ਸੋ ਇਹ ਸੀ ਸਾਡੇ ਗਾਇਕ ਪਰਮਾਨੰਦ ਪੁੰਨਿਆ ਦੇ ਚੈਨਲ ਦਾ ਖੂਬਸੂਰਤ ਗਾਇਕ ਸਾਡੀ ਨਜ਼ਰ ਕਰ ਰਹੇ ਹੈ, ਜੋ ਕਿ ਕਾਫੀ ਲੰਮੇ ਸਮੇਂ ਤੋਂ ਅੱਜ ਜੋ ਇਸ ਪ੍ਰੋਗਰਾਮ ਨੂੰ ਇਹਨਾਂ ਨੇ ਸੰਭਾਲਿਆ ਹੈ, ਸੋ ਵੇਖੋ, ਬਹੁਤ ਵੱਡੀ ਗੱਲ ਹੈ, ਇੱਕ ਪ੍ਰੋਗਰਾਮ ਜਿਹੜਾ ਲਾਉਣਾ, ਉਹ ਕੋਈ ਮਾੜੀ ਮੋਟੀ ਗੱਲ ਨਹੀਂ ਹੁੰਦੀ ਗੀ। ਸੋ ਆਏ ਗਏ ਦੀ ਸੇਵਾ ਪੂਰੀ ਕੀਤੀ ਹੈ, ਜਿਹੜੇ ਬੰਦੇ ਨੂੰ ਜਿਸ ਚੀਜ਼ ਦੀ ਲੋੜ ਸੀ, ਉਹ ਉਹਨਾਂ ਨੇ ਸੇਵਾ ਕੀਤੀ ਹੈ। ਸੋ ਹੁਣ ਮੈਂ ਇੱਕ ਗੀਤ ਪੇਸ਼ ਕਰਾਂਗਾ, ਦਿਓਰ ਭਾਬੀ ਦੀ ਨੋਕ ਝੋਕ ਤੇ। ਜੇ ਤੁਸੀਂ ਕਹੋਗੇ ਤਾਂ ਮੈਂ ਗਾਵਾਂਗਾ, ਜੇ ਤੁਸੀਂ ਨਾ ਕਹੋਗੇ ਮੈਂ ਨਹੀਂ ਗਾਉਂਦਾ।
ਗਾ ਦੇ, ਗਾ ਦੇ ਤੂੰ, ਮੈਂ ਬੈਠਾ, ਮੈਂ ਕੱਲਾ ਵੇਖ ਲੂੰਗਾ।
ਸੋ ਮੇਜਰ ਰਾਜਸਥਾਨੀ ਦਾ ਗੀਤ ਹੈ, ਬਹੁਤ ਸੋਹਣਾ ਗੀਤ ਹੈ।
ਕਿੰਨੇ ਜਾਣੇ ਵੇਖੀ ਜਾਂਦੇ ਆ?
ਛੇ ਜਾਣੇ ਵੇਖੀ ਜਾਂਦੇ।
ਸੱਤ ਹੋ ਗਏ।
ਪਹਿਲਾਂ 150-150 ਸੀ, ਹੁਣ ਐਤਕੀਂ ਘਟ ਗਏ। ਜਦੋਂ ਦਾ ਢੋਲ ਗਿਆ, ਓਨੇ ਬੰਦੇ ਘਟ ਗਏ।
ਭਾਬੀ ਚੱਕ ਲਿਆ, ਮੈਂ ਲੱਗ ਪਈ ਸੀ ਰੋਣ ਵੇ। ਪੇਟੀ ਜਾਓ ਫਿਰ ਗੱਲ ਕਰਨਾ। ਰਾਤੀਂ ਤੇਰਾ ਆਇਆ ਸੀ ਚੰਦਰਿਆ ਫੋਨ ਵੇ, ਭਾਬੀ ਚੱਕ ਲਿਆ, ਮੈਂ ਲੱਗ ਪਈ ਸੀ ਰੋਣ ਵੇ। ਉਹ ਤੋਂ ਖੁੰਡੀ ਨੀ ਰਸੀ ਮਾਰਨ ਨੇ ਦਿੱਤਾ ਨਾ ਘੁਮਾਣੇ ਆਈਆਂ ਕਰ ਤਾਰਿਆ। ਉਹ ਤੋਂ ਖੁੰਡੀ ਨੀ ਸੀ ਮਾਰਨ ਨੇ ਦਿੱਤਾ ਨਾ ਘੁਮਾਣੇ ਆਈਆਂ ਕਰ ਤਾਰਿਆ। ਰਾਤੀਂ ਮੇਰੇ ਹੀ ਭੁਲੇਖੇ ਜੋਣ ਜੋਗਿਆ।
ਭਾਬੀ ਨਾਲ ਗੱਲਾਂ ਕਰਦਾ ਰਿਹਾ। ਰਾਤੀਂ ਮੇਰੇ ਹੀ ਭੁਲੇਖੇ ਗਾਉਣ ਜੋਗਿਆ, ਭਾਬੀ ਨਾਲ ਗੱਲਾਂ ਕਰਦਾ ਰਿਹਾ।
ਮੁੱਕਾਂ ਲੈਣਾ ਮੈਂ।
ਬਈ ਤਾੜੀ ਮਾਰ ਦਿਓ, ਤਾੜੀ ਨਹੀਂ ਮਾਰਦੇ।
ਪਿੱਛੋਂ ਕਰ ਲੈ ਲਾਈਵ ਪਿੱਛੋਂ।
ਉਹ ਰਾਤੀਂ ਤੇਰਾ ਆਇਆ ਸੀ ਚੰਦਰਿਆ ਫੋਨ ਵੇ, ਭਾਬੀ ਚੱਕ ਲਿਆ ਮੈਂ ਲੱਗ ਪਈ ਸੀ ਰੋਣ ਵੇ। ਉਹ ਰਾਤੀਂ ਤੇਰਾ ਆਇਆ ਸੀ ਚੰਦਰਿਆ ਫੋਨ ਵੇ, ਭਾਬੀ ਚੱਕ ਲਿਆ ਮੈਂ ਲੱਗ ਪਈ ਸੀ ਰੋਣ ਵੇ। ਉਹ ਤੋਂ ਖੁੰਡੀ ਦੁਕਾਨਾਂ ਸੰਭਾਲੇ ਨਾ ਕਰਦਾ ਰਿਹਾ।
20 ਮਿੰਟ। YouTube ਤੇ। ਮੇਰਾ ਆਪਦਾ ਚੈਨਲ ਹੈ। Journey of India, Journey of India. 13,000 ਹੈਗਾ ਇਹਦਾ। ਤਾਂ ਦਿਨੋਂ ਦਿਨ ਹੀ ਵਧੀ ਜਾਂਦੇ ਆ। ਉਹ ਤੇਰਾ ਪਤਾ ਨਹੀਂ ਕੀ ਡਿੱਗ ਪਿਆ ਯਾਰ।
ਫੋਨ ਦੀ ਮੈਂ ਭੱਜੀ ਭੱਜੀ ਆਈ, ਚੱਕ ਲਿਆ ਫੋਨ ਮੇਰੀ ਭਾਬੀ ਨੇ, ਚੱਕ ਲਿਆ ਫੋਨ ਮੇਰੀ ਭਾਬੀ ਨੇ। ਆਵਾਜ਼ ਨਾ ਪਛਾਣ ਲਈ ਤੈਥੋਂ।
ਐ ਨਹੀਂ ਯਾਰ।
ਉਹ ਲੱਗਦਾ ਤਾਂ ਮੈਨੂੰ ਤੂੰ ਸ਼ਰਾਬੀ ਵੇ, ਲੱਗਦਾ ਤਾਂ ਮੈਨੂੰ ਤੂੰ ਸ਼ਰਾਬੀ ਵੇ। ਦੱਸ ਕੀ ਕਹਾਣੀ ਉਹਨੂੰ ਖੋਲ੍ਹ ਕੇ ਤੂੰ ਸਾਰੀ।
ਮੇਰੇ ਤਾਂ ਦਿਨ ਚ 1000 ਵੱਧ ਜਾਂਦਾ ਹੁਣ। ਪਹਿਲਾਂ ਹੀ 1000 ਚੈਨਲ ਵਧਣ ਦੀ ਗਰੋਥ ਸੀ, ਹੁਣ ਤਾਂ ਮਿੰਟ ਮਿੰਟ ਆ 13,000 ਹੋਣ ਵਾਲਾ ਮੇਰਾ ਬਸ। ਹਾਂ। ਆ ਵੀ ਲਾਈਵ ਹੈ।
ਭਾਬੀ ਨਾਲ ਗੱਲਾਂ ਕਿਹੜੀਆਂ ਕਰਦਾ ਰਿਹਾ, ਇਹ ਤਾਂ ਦੱਸ ਦੇ ਮੈਨੂੰ ਹੁਣ। ਇਹ ਅਸੀਂ ਨਹੀਂ ਦੱਸ ਸਕਦੇ ਕੀ ਕੁਝ ਹੁੰਦਾ ਪਿਆ ਤੇ ਕੀ ਕੁਝ ਕਰਦੇ ਨੇ, ਅਸੀਂ ਤਾਂ ਜੋ ਗੀਤ ਬਣਿਆ ਤੁਹਾਡੇ ਸਾਹਮਣੇ ਪੇਸ਼ ਕਰਤਾ।
ਲਾਈਵ ਮੈਂ ਕਦੇ ਨਹੀਂ ਕੀਤਾ, ਅੱਜ ਹੀ ਕੀਤਾ ਲਾਈਵ ਕਰਨ ਵੀਡੀਓ। ਨਹੀਂ ਕਦੇ ਮੈਂ ਲਾਈਵ ਵੀਡੀਓ ਕਦੇ ਨਹੀਂ ਕੀਤੀ।
ਉਹ ਸਮਝੀ ਗਈ ਸੀ ਘੱਟ ਗੱਲ ਵੇ, ਸਮਝੀ ਗਈ ਸੀ ਘੱਟ ਗੱਲ ਵੇ।
YouTube live ਕਰੀ ਬੈਠਾ। YouTube live ਕਰੀ ਬੈਠਾ।
ਉਹ ਸਮਝੀ ਗਈ ਸੀ ਘੱਟ ਗੱਲ ਵੇ, ਸਮਝੀ
ਚਲੀਏ, ਫੜ ਕੇ ਲਈਏ ਜਲੇਬੀਆਂ।
ਲਾਈਵ ਹੋਇਆ ਪਿਆ ਤੂੰ।
ਉਹਨਾਂ ਦਾ ਜਲੇਬੀਆਂ ਵਾਲੇ ਦਾ ਲਾਈਵ ਹੋਇਆ ਜਲੇਬੀਆਂ। ਪਹਿਲਾਂ 150 ਬੰਦੇ ਨੂੰ ਪਰਮੇ ਨੇ, 5000 ਬੰਦੇ ਨੇ ਵੇਖਿਆ ਇਹ ਤੇ। 150 ਬੰਦਾ ਆਇਆ ਲਾਈਵ, 5000 ਬੰਦੇ ਨੇ ਵਿਊ ਵੇਖਿਆ ਪਰਮੇ ਦਾ ਵੀਡੀਓ।
ਪਰਮਾ ਬੰਦਾ ਸਹੀ ਹੈ। ਹੋਰ ਸਰਪੰਚ ਸਾਹਿਬ?
ਚਲ ਬਸ, ਲਾਈਵ ਖਤਮ ਕਰ ਦਿੰਦੇ ਹਾਂ। ਚਲੋ ਚੱਲੀਏ।
ਮੈਂ ਜਾਣਾ ਨਹੀਂ।